Business Blaster ਦੇ ਅੱਜ ਦੇ ਇਸ ਸੈਸ਼ਨ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਕਿ ਜੇਕਰ ਉਸ platform ਵਿੱਚ ਕੋਈ ਸਮੱਸਿਆ ਹੈ ਜਿੱਥੇ ਤੁਸੀਂ ਆਪਣਾ ਪ੍ਰੋਡਕਟ ਵੇਚ ਰਹੇ ਹੋ, ਤਾਂ ਕੀ ਕੀਤਾ ਜਾ ਸਕਦਾ ਹੈ ਜਾਂ ਉਸ ਦੇ ਵਿੱਚ ਸੁਧਾਰ ਕਿਵੇਂ ਕੀਤਾ ਜਾ ਸਕਦਾ ਹੈ। ਆਪਣੇ ਪ੍ਰੋਡਕਟ ਨੂੰ ਵੇਚਣ ਲਈ ਪਰਚੂਨ ਸਟੋਰਾਂ, ਥੋਕ ਦੁਕਾਨਾਂ ਅਤੇ ਹੋਰ ਵਪਾਰਕ ਅਦਾਰਿਆਂ ਤੱਕ ਪਹੁੰਚ ਕਰੋ, ਕਿਉਂਕਿ ਗਾਹਕ ਆਲਰੇਡੀ ਉਹਨਾਂ ਸਟੋਰਾਂ 'ਤੇ ਜਾਂ ਉਹਨਾਂ ਥੋਕ ਦੀਆਂ ਦੁਕਾਨਾਂ ਤੱਕ ਪਹੁੰਚ ਰਿਹਾ ਹੈ। ਸੋ ਇਸ ਤਰੀਕੇ ਨਾਲ ਤੁਹਾਡਾ ਪ੍ਰੋਡਕਟ ਆਸਾਨੀ ਨਾਲ ਗਾਹਕ ਤੱਕ ਪਹੁੰਚਾਇਆ ਜਾ ਸਕਦਾ ਹੈ। ਆਪਣੇ ਪ੍ਰੋਡਕਟਸ ਦੇ ਪ੍ਰਚਾਰ ਲਈ ਸੋਸ਼ਲ ਮੀਡੀਆ ਅਤੇ ਹੋਰ ਡਿਜੀਟਲ ਮਾਰਕੀਟਿੰਗ ਚੈਨਲਸ ਦੀ ਵਰਤੋਂ ਵੀ ਕਰੋ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਬਹੁਤ ਪ੍ਰਭਾਵ ਪੈਂਦਾ ਹੈ, ਸੋ ਇਸ ਨੂੰ ਵੀ ਆਪਣੇ ਪ੍ਰੋਡਕਟਸ ਦੇ ਪ੍ਰਚਾਰ ਲਈ ਤੁਸੀਂ ਵਰਤ ਸਕਦੇ ਹੋ। ਇਸ ਤੋਂ ਇਲਾਵਾ ਡਿਜੀਟਲ ਮਾਰਕੀਟਿੰਗ ਚੈਨਲਸ ਜੋ ਹੈ, ਉਹਨਾਂ ਦੀ ਵਰਤੋਂ ਵੀ ਆਪਣੇ ਪ੍ਰੋਡਕਟ ਦੇ ਪ੍ਰਚਾਰ ਲਈ ਜ਼ਰੂਰ ਕਰੋ। ਪੇਡ ਐਡਵਰਟਾਈਜ਼ਿੰਗ ਕੈਂਪੇਨਸ ਚਲਾਉਣ 'ਤੇ ਵਿਚਾਰ ਕਰੋ। ਸੋ ਇਸ ਤਰ੍ਹਾਂ ਦੇ ਐਡਵਰਟਾਈਜ਼ਮੈਂਟ ਕਰੋ ਜਿਸ ਦੇ ਨਾਲ ਕਿ ਗਾਹਕ ਨੂੰ ਤੁਹਾਡੇ ਪ੍ਰੋਡਕਟ ਦੇ ਬਾਰੇ ਵੱਧ ਤੋਂ ਵੱਧ ਜਾਣਨ ਦਾ ਮੌਕਾ ਮਿਲੇ। ਸੋ ਪੇਡ ਐਡਵਰਟਾਈਜ਼ਿੰਗ ਕੈਂਪੇਨਸ ਵੀ ਤੁਸੀਂ ਆਪਣੇ ਲਈ ਚਲਾ ਸਕਦੇ ਹੋ। ਪ੍ਰੋਡਕਟਸ ਦੀ ਵਿਜ਼ੀਬਿਲਟੀ ਪ੍ਰਾਪਤ ਕਰਨ ਲਈ ਦੂਜੇ ਬਿਜ਼ਨਸ ਓਨਰਸ ਐਂਡ ਇਨਫਲੂਐਂਸਰਸ ਨਾਲ ਨੈਟਵਰਕ ਬਣਾਓ। ਤੁਹਾਡੇ ਪ੍ਰੋਡਕਟ ਦੇ ਬਾਰੇ ਸਭ ਨੂੰ ਜਾਣਕਾਰੀ ਹੋ ਸਕੇ ਔਰ ਦੂਰ ਦੂਰ ਤੱਕ ਗਾਹਕਾਂ ਤੱਕ ਪਹੁੰਚ ਸਕੇ, ਉਸ ਦੇ ਲਈ ਹੋਰ ਬਿਜ਼ਨਸ ਓਨਰਸ ਜਾਂ ਇਨਫਲੂਐਂਸਰਸ ਜੋ ਹੈ, ਉਹਨਾਂ ਨਾਲ ਮਿਲ ਕੇ ਆਪਣਾ ਨੈਟਵਰਕ ਤਿਆਰ ਕਰੋ। ਸੋ ਧੰਨਵਾਦ।